Arvind Kejriwal Punjab 'ਚ ਜਿੱਥੇ-ਜਿੱਥੇ ਵੀ ਜਾ ਰਹੇ ਨੇ, ਕਾਂਗਰਸ ਪਾਰਟੀ ਦੇ ਵਰਕਰ ਉਹਨਾਂ ਦਾ ਵਿਰੋਧ ਕਰ ਰਹੇ ਨੇ। Patiala ਦੇ ਸਰਕਟ ਹਾਊਸ ਸਾਹਮਣੇ ਵੀ ਕਾਂਗਰਸ ਪਾਰਟੀ ਦੇ ਵਰਕਰ ਵਿਰੋਧ ਕਰ ਰਹੇ ਨੇ। ਇਹਨਾਂ ਦਾ ਕਹਿਣਾ ਕਿ ਕੇਜਰੀਵਾਲ ਪੰਜਾਬ ਦੇ ਦੁਸ਼ਮਣ ਨੇ, ਐਸਵਾਈਐਲ ਦੇ ਮੁੱਦੇ ਤੇ ਜਵਾਬ ਕੇਜਰੀਵਾਲ ਕਿਉਂ ਨਹੀਂ ਦੇ ਰਹੇ? ਕਾਂਗਰਸ ਦੀ ਸੀਨੀਅਰ ਲੀਡਰਸ਼ਿਪ ਨੇ ਵੀ ਇਹ ਸਵਾਲ ਉਠਾਏ ਸੀ, ਉਸ ਤੋਂ ਬਾਅਦ ਅਕਾਲੀ ਦਲ ਨੇ ਵੀ ਇਹ ਸਵਾਲ ਉਠਾਏ ਸੀ। ਬਿਕਰਮ ਮਜੀਠੀਆ ਵੀ ਕਹਿ ਚੁੱਕੇ ਨੇ ਕਿ ਕਿਉਂ ਅਰਵਿੰਦ ਕੇਜਰੀਵਾਲ ਐਸਵਾਈਐਲ ਦੇ ਉੱਤੇ ਨਹੀਂ ਬੋਲਦੇ। ਹਾਲਾਂਕਿ ਐਸਵਾਈਐਲ ਦੇ ਮੁੱਦੇ ਤੇ ਆਮ ਆਦਮੀ ਪਾਰਟੀ ਦੀ ਲੋਕਲ ਲੀਡਰਸ਼ਿਪ ਲਗਾਤਾਰ ਬੋਲ ਰਹੀ ਹੈ, ਪਰ ਕੇਜਰੀਵਾਲ ਇਸ ਦੌਰੇ ਦੇ ਅੰਦਰ ਅਜੇ ਤੱਕ ਐਸਵਾਈਐਲ ਤੇ ਨਹੀਂ ਬੋਲੇ। ਤਾਂ ਲਗਾਤਾਰ ਕਾਂਗਰਸ ਪਾਰਟੀ ਕਿਤੇ ਐਸਵਾਈਐਲ ਦਾ ਵਿਰੋਧ ਕਰ ਰਹੀ ਹੈ। ਕੱਲ ਧੂਰੀ ਦੇ ਅੰਦਰ ਔਰਤਾਂ ਦੇ ਮਸਲੇ ਦੇ ਉੱਤੇ ਕੇਜਰੀਵਾਲ ਨੂੰ ਘੇਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਸਾਡੇ ਨਾਲ ਕਾਂਗਰਸ ਦੇ ਯੂਥ ਦੇ ਲੀਡਰ ਜਿੰਮੀ ਡਕਾਲਾ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ। ਅਸਲ ਕੀ ਮੁੱਦਾ, ਤੁਹਾਡਾ ਮੁੱਦਾ ਕੀ ਹੈ?
ਅਸੀਂ ਕੇਜਰੀਵਾਲ ਨੂੰ ਪੁੱਛਣਾ ਚਾਹੁੰਦੇ ਹਾਂ, ਪਹਿਲਾਂ ਤਾਂ ਉਹ ਪਾਣੀਆਂ ਦੇ ਮੁੱਦੇ ਤੇ ਆਪਣਾ ਸਟੈਂਡ ਸਪਸ਼ਟ ਕਰਨ, ਉਹ ਦੱਸਣ ਕਿ ਉਹ ਪੰਜਾਬ ਦੇ ਨਾਲ ਨੇ ਜਾਂ ਹਰਿਆਣੇ ਦੇ ਨਾਲ ਨੇ। ਉਸ ਤੋਂ ਬਾਅਦ ਸਾਡਾ ਜੋ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਕੇਜਰੀਵਾਲ ਹੈ, ਇਸ ਦਾ ਮਕਸਦ ਹੈ ਸਿਰਫ ਤੇ ਸਿਰਫ ਕੁਰਸੀ, ਸੱਤਾ ਹਾਸਲ ਕਰਨਾ ਹੈ। ਇਹਨੂੰ ਲੋਕਾਂ ਦੀਆਂ ਭਾਵਨਾਵਾਂ ਤੱਕ ਜਾਂ ਆਮ ਲੋਕਾਂ ਤੱਕ ਇਹਨੂੰ ਕੋਈ ਮਤਲਬ ਨਹੀਂ ਹੈਗਾ। ਇਹ ਉਹ ਇਨਸਾਨ ਹੈ ਜੋ ਕਦੇ ਪੰਜਾਬ ਦੇ ਸ਼ਹੀਦਾਂ ਨੂੰ ਵਰਤ ਕੇ ਜਾਂ ਲੋਕਾਂ ਦੀਆਂ ਭਾਵਨਾਵਾਂ ਨੂੰ ਵਰਤ ਕੇ, ਜਿਵੇਂ ਅਕਾਲੀ ਦਲ ਸਿੱਖ ਵੋਟ ਲੈਂਦੀ ਰਹੀ ਹੈ ਸਿੱਖਾਂ ਦੇ ਜਜ਼ਬਾਤਾਂ ਨੂੰ ਭੜਕਾ ਕੇ, ਚੁਰਾਸੀ ਦਾ ਮੁੱਦਾ ਚੱਕ ਕੇ, ਉਹੀ ਚੀਜ਼ ਇਹ ਹੈ। ਤੁਸੀਂ ਪਿੱਛੇ ਜੇ ਦੇਖਿਆ ਹੋਣਾ ਇਹਨਾਂ ਨੇ।
ਦੂਜੇ ਪਾਸੇ ਇਹ ਕਹਿੰਦੇ ਨੇ ਇਹਨਾਂ ਦੇ ਲੀਡਰ ਕਿ ਐਸਵਾਈਐਲ ਦਾ ਮੁੱਦਾ ਤਾਂ ਦਰਅਸਲ ਕਾਂਗਰਸ ਨੇ ਕ੍ਰੀਏਟ ਕੀਤਾ ਸੀ। ਅਗਰ ਇਹਦੀ ਸ਼ੁਰੂਆਤ ਹੋਈ ਐਸਵਾਈਐਲ ਦੀ ਤਾਂ ਇੰਦਰਾ ਗਾਂਧੀ ਨੇ ਇਹਦੀ ਹੋਈ, ਉਦੋਂ ਕੈਪਟਨ ਅਮਰਿੰਦਰ ਸਿੰਘ ਵੀ ਨਾਲ ਸੀ। ਇਸ ਕਰਕੇ ਜਿਹੜੀ ਪਾਰਟੀ ਨੇ ਐਸਵਾਈਐਲ ਬਣਵਾਈ ਉਹਦਾ ਕੀ ਮਤਲਬ ਆ ਕਿ ਉਹ ਇਹ ਤੇ ਸਵਾਲ ਖੜੇ ਕਰੇ।
ਪਰ ਕੈਪਟਨ ਅਮਰਿੰਦਰ ਸਿੰਘ ਉਹ ਸ਼ਖਸ ਨੇ ਜਿਨ੍ਹਾਂ ਨੇ ਕਿ ਹਮੇਸ਼ਾ ਪੰਜਾਬ ਦੇ ਲਈ ਸਟੈਂਡ ਲਿੱਤਾ। ਅੱਜ ਤੁਹਾਨੂੰ ਪਤਾ ਜਦੋਂ ਸੀਐਮ ਸੀਗੇ, ਉਹਨਾਂ ਨੇ ਆਪਣੀ ਕੁਰਸੀ ਤੱਕ ਦੀ ਪਰਵਾਹ ਨਹੀਂ ਕੀਤੀ ਤੇ ਪਾਣੀਆਂ ਦੇ ਲਈ ਕਿੰਨਾ ਵੱਡਾ ਸਟੈਂਡ ਲਿੱਤਾ ਸੀਗਾ। ਪਰ ਕੇਜਰੀਵਾਲ ਦੱਸਣ ਕਿ ਉਹਨਾਂ ਨੇ ਕਿਹੜੀ ਜਗ੍ਹਾ ਤੇ ਕਿੱਥੇ ਸਟੈਂਡ ਲਿਆ। ਅਸੀਂ ਅੱਜ ਪੰਜਾਬ, ਪੰਜਾਬ ਦਾ ਯੂਥ, ਸਾਰੇ ਪੰਜਾਬ ਦੀਆਂ ਨਿਗਾਹ ਕੈਪਟਨ ਅਮਰਿੰਦਰ ਸਿੰਘ ਸਿੰਘ ਤੇ ਨੇ। ਤੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਕੈਪਟਨ ਅਮਰਿੰਦਰ ਸਿੰਘ ਜੀ, ਆਪਾਂ ਸਿੱਖ ਜਜ਼ਬਾਤਾਂ ਦੀ ਵੀ ਗੱਲ ਕਰ ਲਈਏ, ਉਹਨਾਂ ਨੇ ਕਦੇ ਸਿੱਖੀ ਦੇ ਉੱਤੇ ਧਰਮ ਦੇ ਨਾਂ ਦੀ ਰਾਜਨੀਤੀ ਨਹੀਂ ਕੀਤੀ। ਪਰ ਹਰਮੰਦਰ ਸਾਹਿਬ ਤੇ ਜਦੋਂ ਅਟੈਕ ਹੋਇਆ ਸੀ ਤਾਂ ਕੈਪਟਨ ਅਮਰਿੰਦਰ ਸਿੰਘ ਉਹ ਸ਼ਖਸ ਸੀਗੇ ਜਿਨ੍ਹਾਂ ਨੇ ਆਪਣਾ ਅਸਤੀਫਾ ਦੇ ਦਿੱਤਾ ਸੀਗਾ। ਤੇ
ਪਰ ਇਹ ਕਹਿੰਦੇ ਨੇ ਕਿ ਅਕਾਲੀ ਤੇ ਕਾਂਗਰਸੀ ਇਹਨਾਂ ਮਸਲਿਆਂ ਤੇ ਸਾਡੇ ਖਿਲਾਫ ਰਲੇ ਹੋਏ ਨੇ, ਇਕੱਠੇ ਨੇ ਅਕਾਲੀ ਤੇ ਕਾਂਗਰਸੀ, ਇਸੇ ਕਰਕੇ ਸਾਡਾ ਵਿਰੋਧ ਹੋ ਰਿਹਾ। ਕੈਪਟਨ ਅਮਰਿੰਦਰ ਸਿੰਘ ਦੇ ਹੋਰਡਿੰਗ ਤੱਕ ਅਕਾਲੀ ਦਲ ਲਵਾ ਰਿਹਾ, ਕੇਜਰੀਵਾਲ ਕਹਿ ਰਹੇ ਨੇ।
ਨਹੀਂ, ਕੇਜਰੀਵਾਲ ਤਾਂ ਬਹੁਤ ਕੁਝ ਕਹਿੰਦੇ ਨੇ। ਕੇਜਰੀਵਾਲ ਦਾ ਤੁਹਾਨੂੰ ਪਤਾ ਹੀ ਹੈ, ਉਹਨਾਂ ਨੇ ਦਿੱਲੀ 'ਚ ਬਹੁਤ ਕੁਝ ਕਿਹਾ ਸੀ। ਤੁਸੀਂ ਦੇਖ ਲਓ, ਉਹ ਕਦੇ ਕਹਿੰਦੇ ਸੀਗੇ ਵੀ ਮੈਂ ਮੈਨੂੰ ਮੇਰੇ ਬੱਚਿਆਂ ਦੀ ਸਹੁੰ ਲੱਗੇ, ਮੈਂ ਸਿਕਿਉਰਿਟੀ ਤੱਕ ਨਹੀਂ ਲਊਂਗਾ ਕਦੇ। ਆ ਤੁਸੀਂ ਦੇਖ ਲਓ ਅੱਜ ਕਿੰਨੀ ਸਿਕਿਉਰਿਟੀ ਹੈ। ਕੀ ਤੁਸੀਂ ਉਹ ਦੇਖੋ ਵੀ ਉਹ ਬੰਦਾ ਕਹਿਣੀ ਤੇ ਕਰਨੀ ਦਾ ਪੂਰਾ। ਅੱਜ ਦੇਖ ਲਓ, ਤੁਸੀਂ ਕੈਮਰਾ ਘੁਮਾ ਸਕਦੇ ਹੋ, ਉਹੀ ਕੇਜਰੀਵਾਲ ਹੈ, ਦੇਖ ਲਓ ਕਿੰਨੀ ਸਿਕਿਉਰਿਟੀ ਖੜੀ ਹੈ।
ਤਾਂ ਕਾਂਗਰਸ ਪਾਰਟੀ ਦੇ ਲੀਡਰ ਨੇ ਜਿਹੜੇ ਉਹ ਸਵਾਲ ਖੜੇ ਕਰ ਰਹੇ ਨੇ ਅਰਵਿੰਦ ਕੇਜਰੀਵਾਲ ਤੇ। ਇਹਨਾਂ ਦਾ ਕਹਿਣਾ ਕਿ ਕੇਜਰੀਵਾਲ ਐਸਵਾਈਐਲ ਤੇ ਕਿਉਂ ਨਹੀਂ ਬੋਲ ਰਹੇ, ਕੈਪਟਨ ਅਮਰਿੰਦਰ ਸਿੰਘ ਨੇ ਸਟੈਂਡ ਲਿਆ ਸੀ। ਔਰ ਹੋਰ ਵੀ ਉਹ ਸਵਾਲ ਖੜੇ ਕਰ ਰਹੇ ਨੇ ਕਿ ਅਰਵਿੰਦ ਕੇਜਰੀਵਾਲ ਪਹਿਲਾਂ ਕਹਿੰਦੇ ਸੀ ਸਿਕਿਉਰਿਟੀ ਨਹੀਂ ਲੈਣੀ, ਪਰ ਹੁਣ ਸਿਕਿਉਰਿਟੀ ਲੈਂਦੇ ਨੇ। ਹਾਲਾਂਕਿ ਪੰਜਾਬ 'ਚ ਸਿਕਿਉਰਿਟੀ ਪੰਜਾਬ ਪੁਲਿਸ ਵੱਲੋਂ ਅਰਵਿੰਦ ਕੇਜਰੀਵਾਲ ਨੂੰ ਦਿੱਤੀ ਗਈ ਹੈ ਔਰ ਦਿੱਲੀ ਦੀ ਕੋਈ ਸਿਕਿਉਰਿਟੀ ਵੀ ਕੇਜਰੀਵਾਲ ਨੂੰ ਮਿਲੀ ਹੋਈ ਹੈ, ਪਰ ਕਾਂਗਰਸ ਪਾਰਟੀ ਹਰ ਥਾਂ ਦੇ ਉੱਤੇ ਕੇਜਰੀਵਾਲ ਦਾ ਵਿਰੋਧ ਕਰ ਰਹੀ ਹੈ। ਕੈਮਰਾਮੈਨ ਅਮਿਤ ਦੇ ਨਾਲ ਯਾਦਵਿੰਦਰ ਸਿੰਘ, ABP Sanjha, Patiala.